ਸ਼੍ਰੀ ਅਕਾਲ ਜੀ, ਸਵਾਗਤ ਆ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਪੇਜ MALWA BELT VOLLEYBALL SHOOTING। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਕਮਾਣਾ, ਨੇੜੇ ਰਤੀਆ ਜੀ। ਬਹੁਤ ਹੀ ਟੌਪ ਦਾ ਟੂਰਨਾਮੈਂਟ ਆ, ਸ਼ੇਅਰ ਕਰ ਦਿਓ ਵੀਰੇ ਸਾਰੇ ਭਰਾ। ਬਹੁਤ ਵਧੀਆ ਤਗੜੇ ਮੈਚ ਲੱਗਣੇ ਨੇ।
ਹੈਲੋ ਹੈਲੋ ਬਾਈ ਜੀ, ਚਾਰ ਨੰਬਰ ਗਰਾਊਂਡ ਦੇ ਵਿੱਚ ਆਓ ਜੀ। ਭੂੰਦੜਵਾਸ ਦੀ ਟੀਮ ਤੇ ਇੰਦਰਜੀਤ ਰਤੀਆ, ਇਹ ਮੈਚ ਪਹਿਲਾਂ ਹੋਊਗਾ ਜੀ।
ਉਹ ਸਾਹਮਣੇ ਆਪਣੇ ਵਾਲੀ ਗੱਡੀ ਖੜੀ ਆ ਤੇ ਮੂਹਰੇ ਹੀ ਚਾਰਜ ਦੇ ਉਹ ਡਾਟਾ ਕੇਬਲ ਲੱਗੀ।
ਇਹ ਟੀਮਾਂ ਆਓ ਵੀਰੇ ਚਾਰ ਨੰਬਰ ਗਰਾਊਂਡ ਦੇ ਵਿੱਚ, ਰਤੀਆ, ਇੰਦਰਜੀਤ ਤੇ ਭੂੰਦੜਵਾਸ, ਇਹ ਟੀਮਾਂ ਵੀਰੇ ਚਾਰ ਨੰਬਰ ਗਰਾਊਂਡ ਦੇ ਵਿੱਚ ਆਓ ਜੀ। ਨਾਲ ਹੀ ਵੀਰੇ ਤਿੰਨ ਨੰਬਰ ਗਰਾਊਂਡ ਮਾਣੇ ਦੀ ਸੀ ਟੀਮ ਦਾ ਮੈਚ ਆ, ਸੋ ਸਾਰੇ ਖਿਡਾਰੀ ਵੀਰ ਸਾਡਾ ਸਾਥ ਦੇਣਗੇ ਜੀ। ਇੱਕ ਨੰਬਰ ਗਰਾਊਂਡ ਦੇ ਵਿੱਚ ਜਿਹੜਾ ਮੈਚ ਆਪਾਂ ਬੋਲਿਆ ਹੋਇਆ ਬਾਈ ਜੀ, ਅਗਲਾ ਮੈਚ ਖੇਡਣ ਦੇ ਲਈ ਪਿਲਸੀਆਂ ਤੇ ਛਾਜਲੀ, ਇਹ ਟੀਮਾਂ ਨੇੜੇ ਆ ਜਾਓ ਜੀ। ਤੇ ਨਾਲ ਹੀ ਮੇਰਾ ਭਰਾ ਬਣ ਕੇ ਦੋ ਨੰਬਰ ਗਰਾਊਂਡ ਦੇ ਵਿੱਚ ਟੀਮਾਂ ਆਪਣੀ ਤਿਆਰੀ ਰੱਖੋ।
ਲਾਈਵ ਮਾਲਵਾ ਬੈਲਟ ਸ਼ੇਰੇ ਪੰਜਾਬ ਤੇ ਵਾਲੀਬਾਲ ਸ਼ੂਟਿੰਗ ਪੰਜਾਬ।
ਅਗਲਾ ਮੈਚ ਖੇਡਿਆ ਜਾਊਗਾ ਦਰਿਆਪੁਰ ਤੇ ਫੂਸ ਮੰਡੀ। ਇਹ ਟੀਮਾਂ ਵੀਰੇ ਦੋ ਨੰਬਰ ਗਰਾਊਂਡ ਦੇ ਬਿਲਕੁਲ ਨੇੜੇ ਆਓ ਜੀ। ਦਰਿਆਪੁਰ ਤੇ ਫੂਸ ਮੰਡੀ ਗਰਾਊਂਡ ਨੰਬਰ ਦੋ, ਬੜੇ ਸ਼ਾਨਦਾਰ ਜਿਹੜੇ ਚੱਲਦੇ ਹੋਏ ਮੁਕਾਬਲੇ।